ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਹੋਰ ਸੁਣਾਓ ਜੀ ਕਿੱਦਾਂ ਸਾਰੇ ਠੀਕ ਠਾਕ ਐ ਜੀ ਤੇ ਪ੍ਰਮਾਤਮਾ ਅਗੇ ਅਰਦਾਸ ਕਰਦੇ ਆ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋ ਅੱਛਾ ਬਹੁਤ ਭੈਣ ਭਰਾਵਾਂ ਨੇ ਫੋਨ ਲਾ ਕੇ ਬਾਬਾ ਬਿਮਾਰ ਐ ਕਿਵੇਂ ਐ ਬਹੁਤ ਧੰਨ ਬਹੁਤ ਤੁਹਾਡਾ ਹੁਣ ਮੈਂ ਠੀਕ ਐ ਮੈਂ ਰਜੀਵ ਦਿਉ ਦਵਾਈ ਲਈ ਆ ਮੁੱਕ ਗਿਆ ਹਸਪਤਾਲ ਤੋਂ ਉਹਨੇ ਸਾਰਾ ਕੁਝ ਕਰਿਆ ਸਕੈਂਡ ਸਕੂਨ ਉਹ ਜੈਲ ਜੀ ਲਾ ਕੇ ਨਹੀਂ ਕਰਦੇ ਤੇ ਗੁੰਦ ਚੀ ਲਾ ਕੇ ਹਾਂਜੀ ਢੱਡ ਤੇ ਕੰਜਰਦਿਆਂ ਨੇ ਸਾਰੇ ਢੱਡ ਤੇ ਸਲੋਸਣ ਜਾ ਲਾਤਾ ਅੱਛਾ ਜੀ ਮੈਂ ਕਹੇ ਤੇ ਫਰਸ ਲਾਉਣੀ ਆ ਸੋਰੇ ਤੋਂ ਸਾਰਾ ਹੀ ਲੀਟ ਹਾਂ ਹਾਂ ਤੇ ਚਲੋ ਅੱਜ ਦੀ ਕਹਾਣੀ ਹੈ ਜਿਹੜੀ ਸਾਡਾ ਪੱਟੀ ਆ ਜਿਹੜਾ ਲੁਧਿਆਣੇ ਵਾਲਾ ਹਨਾ ਮੈਨੂੰ ਦੱਸਿਆ ਵੀ ਸਰਾਰਤੀ ਬੱਚਾ ਅੱਛਾ ਜੀ ਉਹ ਸਾਡੇ ਨਾਲ ਹੀ ਹੁੰਦਾ ਸੀ ਇੱਕ ਸਾਡੇ ਕੋਲੇ ਬੰਦਾ ਹੁੰਦਾ ਸੀਗਾ ਉਹਦੀ ਮੌਤ ਹੋ ਗਈ ਵਿਚਾਰੀ ਦੀ ਅੱਛਾ ਜੀ ਐਕਸੀਡੈਂਟ ਹੋ ਗਿਆ ਯਾਰ ਹੂੰ ਬੰਦਾ ਬੜਾ ਯਾਰਾਂ ਦਾ ਯਾਰ ਸੀ ਹੂੰ ਤੇ ਉਹ ਨੂੰ ਨਾ ਕਿਸੇ ਕੁੜੀ ਨਾਲ ਗੱਲ ਹੋ ਗਈ ਉਹਦੀ ਬਾਈ ਅੱਛਾ ਜੀ ਹੁਣ ਉਹ ਚਿੱਟਾ ਅਨਪੜ ਕੁੜੀ ਬੜੀ ਲਿਖੀ ਹਾਂ ਹੁਣ ਉਹ ਦੱਸੇ ਹੈ ਨਾ ਵੀ ਮੈਂ ਵੀ ਨਹੀਂ ਪੜਿਆ ਵਾ ਹਾਂ ਹੁਣ ਕੁੜੀ ਕਹਿੰਦੀ ਵੀ ਮੈਸੇਜ ਕਰਿਆ ਕਰ ਮੈਸੇਜ ਹਾਂ ਫੋਨ ਕਰਾਂ ਠੀਕ ਆ ਹਾਂ ਮੈਸੇਜ ਉਹਨੂੰ ਪਤਾ ਹੀ ਨਹੀਂ ਕੀ ਹੁੰਦਾ ਹਾਂ ਕੁੜੀ ਨੇ ਉਹਨੂੰ ਮੈਸੇਜ ਭੇਜਿਆ ਹਾਂ ਕਹਿੰਦੀ ਜਵਾਬ ਦੇਦਾ ਹਾਂ ਹਾਂ ਮੈਂ ਇਹਦਾ ਕੀ ਜਵਾਬ ਦੇਵਾਂ ਮੈਂ ਯਾਰ ਹਾਂ ਕੀ ਲਿਖਿਆ ਹੋਇਆ ਇਹ ਨਹੀਂ ਯਾਰ ਹਾਂ ਉਹ ਤੇ ਵਾਂਟੀ ਰਹਿੰਦਾ ਹੁੰਦਾ ਹੈਗਾ 5 ਕਿਲੋਮੀਟਰ 6 ਤੇ ਹਾਂ ਤੇ ਇੱਕ ਵਿਚਾਰੇ ਦੇ ਕੋਲੇ ਮੋਟਰਸਾਈਕਲ ਹਾਂ ਘਾਂਡਾ ਕੇ ਦਿਰਾ ਦੇਣਾ ਕੀ ਆ ਜੋਨ ਚੱਕਿਆ ਮੋਟਰਸਾਈਕਲ 5 ਕਿਲੋਮੀਟਰ ਗਿਆ ਵਾਂਟੀ ਕੋਲੇ ਹਾਂ ਅੱਛਾ ਵਾਂਟੀ ਕਹਿੰਦਾ ਇਹਦਾ ਜਵਾਬ ਦੇ ਹਾਂ ਵਾਂਟੀ ਨੇ ਜਵਾਬ ਦਿੱਤਾ ਉਹਨੂੰ ਦੱਸਿਆ ਵੀ ਐਂ ਕਹਿੰਦੀ ਆ ਹਾਂ ਚਲ ਜਵਾਬ ਦਿੱਤਾ ਤੇ ਉਹ ਕਿਤੇ ਗੁਦਰ ਦੀ ਕੋਈ ਕੰਮਕੁਮ ਕਰਦੀ ਸੀ ਕਹਿੰਦਾ ਬੱਸ ਸੌ ਗਈ ਹਾਂ ਹੁਣ ਸਵੇਰੇ ਦੇਵਾਂਗੇ ਜਵਾਬ ਹਾਂ ਉਥੋਂ 50 ਦਾ ਮੋਟਰਸਾਈਕਲ ਘਰੇ ਆ ਗਿਆ ਅੱਛਾ ਘਰੇ ਆ ਕੇ ਅੰਦਰ ਵੜਨ ਲੱਗਿਆ ਕਹਿੰਦਾ ਟੂ ਟੂ ਫੇਰ ਆ ਗਿਆ ਮੈਸੇਜ ਫੇਰ 50 ਦਾ ਬੰਟੀ ਲਿਖੀ ਯਾਰ ਕਹਿੰਦਾ ਹਾਂ ਫੇਰ ਆ ਗਿਆ ਯਾਰ ਉਹ ਕਹਿੰਦਾ ਯਾਰ ਕਮਾਲ ਆ ਤੇਰੀ ਨਾਲ ਤੋਂ ਮੈਨੂੰ ਸੌਣ ਦਿੰਦਾ ਨਾ ਤੂੰ ਆਪ ਦਉਂਦਾ ਹਾਂ ਕਦੇ ਨੰਬਰ ਇੱਥੇ ਰੱਖ ਜਾ ਮੈਂ ਮੈਸੇਜ ਦੇਵਾਂ ਉਹ ਤੇਰੇ ਵੱਡੇ ਜਵਾਨਾਂ ਕਹਿੰਦਾ ਗੱਲ ਵੀ ਕਰਨੀ ਹੁੰਦੀ ਉਹਨੇ ਹਾਂ ਮੈਂ ਦੋ ਵਾਰ ਬੁਦੁਰਤੀ ਸੌਂ ਗਈ ਸੀ ਉੱਠ ਖੜੀ ਹੂੰ ਹਾਂ ਹੋਰ ਸੌਂ ਜੂ ਹੁਣ ਸੌਂ ਜੂ ਹੋਰ ਸੌਂ ਜੂ ਹੁਣ ਸੌਂ ਜੂ 12 ਵੱਜ ਗਏ ਯਾਰ ਹੂੰ ਹੁਣ ਤਾਂ ਇਹਨੂੰ پتہ ਇਹਨੇ ਕੁੜੀ ਮੁੰਡਾ ਜਦੋਂ ਗੱਲ ਕਰਨ ਲੱਗ ਜਣੇ ਸਾਰੀ ਦਾਦੀ ਜਾਗਦੇ ਹੁੰਦੇ ਆ ਤੇ ਭਰਾਵਾ ਵਿਚਾਰਾ ਘਰੇ ਆਇਆ ਉਧਰੋਂ ਘਰ ਦੇ ਸ਼ੱਕ ਕਰਨ ਵੀ ਕਰੀ ਕੀ ਜਾਨਾ ਤੂੰ ਹਾਂ ਬਾਹਰ ਚੋ ਫੇਰੋਗੀ ਤੂੰ ਤੂੰ ਉਹ ਉਹ ਰਮਨ ਜਿਹਦੇ ਵੇਗਾ ਉਹ ਟੂ ਟੂ ਹੋ ਗਈ ਉਹ ਭਾਂਤ ਦਾ ਸੱਪ ਆ ਕਹਿੰਦਾ ਫੇਰ ਆ ਗਿਆ ਹਾਂ ਫੇਰ ਚੱਕਦਾ ਉਹ ਬਾਂਟੀ ਕਹਿੰਦਾ ਭਰਾਵਾ ਇੱਥੇ ਬਹਿ ਜਾ ਹਾਂ ਉਹ ਨਹੀਂ ਬਹੁਤ ਥੱਕ ਜੂ ਯਾਰ ਹਾਂ ਉਹ ਕਹਿੰਦਾ ਪੌਣੇ 3 ਵਜੇ ਠੀਕਿਆ ਜਾ ਤੜਕੇ ਪੌਣੇ 3 ਵਜੇ ਠੀਕਿਆ ਸੁੱਤਾ ਪਿਆ ਉੱਠ ਕੇ ਜਦੋਂ ਲੇਟ ਉੱਠ ਕੇ ਆਏ ਆ ਕਹਦਾ ਉਹ ਜਾਏ ਬਾਂਟੀ ਹਾਂ ਬਾਂਟੀ ਕਹਿੰਦਾ ਹੌਣ ਆ ਹੁਣ ਕਹਿੰਦਾ ਦੱਸ ਦਿੰਦੇ ਆ ਆਪਾਂ ਵੀ ਮੈਦੂ ਨਹੀਂ ਲਿਖਣਾ ਆਉਂਦਾ ਭਾਈ ਤੂੰ ਤਾਂ ਬੰਦ ਜਬਾਤੇ ਹਾਂ ਮੈਂ ਤਾਂ ਸਾਰੀ ਆਹ ਤੇ ਲਿਖਣ ਜੀ ਰਿਹਾ ਹਾਂ ਲਿਖਣ ਜੀ ਗਿਆ ਹਾਂ ਕਿ ਤੇ ਉਹ ਤੋਂ ਲਖਾ ਲਾ ਕੇ ਤੇ ਉਹ ਤੋਂ ਲਖਾ ਲਾ ਮੈਂ ਤਾਂ ਮਰ ਜੂ ਹਾਂ ਇਹ ਉਸ ਕਰਕੇ ਉਹ ਕਹਿੰਦਾ ਪਹਿਲਾਂ ਤੂੰ ਉਠਣਾ ਮਾਰੋ ਸਹੀ ਗੱਲ ਹੈ ਬੋਲੋ ਸਾਚੀ ਬਿਲਕੁਲ ਇੱਕ ਉਹ ਕਹਿੰਦੇ ਹੁੰਦੇ ਨਾ ਵੀ ਗੱਲਾਂ ਲਿਖੀਆਂ ਤੇ ਅਮਲ ਕਰਨਾ ਚਾਹੀਦਾ ਜੇ ਪੜ੍ਹਦੇ ਆ ਪੜ੍ਹਨ ਤੇ ਅਮਲ ਵੀ ਕਰਨਾ ਚਾਹੀਦਾ ਖਾਲੀ ਪੜ੍ਹਦਾ ਨਹੀਂ ਗਿਆਨ ਦਾ ਮਤਲਬ ਇਹ ਨਹੀਂ ਹੁੰਦਾ ਜੇ ਆਪਾਂ ਨੂੰ ਗਿਆਨ ਕਿਸੇ ਨੇ ਦੇ ਤਾ ਤੇ ਆਪ ਲੜ ਮੰਨ ਲਿਆ ਹਾਂ ਉਹ ਤੇ ਅਮਲ ਕਰਨਾ ਹੈ ਅਮਲ ਕਰਨਾ ਸੁਣਨਾ ਨਹੀਂ ਹਾਂ ਫੇਰ ਕੰਮ ਤਾਂ ਗਿਆ ਹੈ ਨਾ ਉਹ ਕਹਿੰਦਾ ਕੋਈ ਰਾਜਾ ਸੀ ਰਾਜੇ ਨੇ ਨਾ ਬਗੀਚਾ ਲਾਇਆ ਬਾਗ ਲਾਇਆ ਅੱਛਾ ਜੀ ਤੇ ਅਮਰੂਦਾਂ ਦੇ ਬੂਟੇ ਲਾਏ ਅੱਛਾ ਜੀ ਮਾਲੀ ਰੱਖਿਆ ਹਾਂ ਤੇ ਮਾਲੀ ਦੇਖ ਰੇ ਕਰਦਾ ਸੀ ਅੱਛਾ ਜੀ ਤੇ ਉਹ ਤੇ ਨਾ ਕੋ ਤੋਤਾ ਵੇਚ ਗਿਆ ਹਾਂ ਤੋਤਾ ਹੁਣ ਜਿਹੜੇ ਕਿਰੇ ਕਿਰੇ ਅਮਰੂਦਾਂ ਗੰਜਰ ਦਾ ਖਾਜਾ ਕਰੇ ਹਾਂ ਦੂਤੇ ਝਾੜ ਦਿਆ ਕਰੇ ਹਾਂ ਜਾਣ ਕੇ ਟੱਕ ਕੇ ਹਾਂ ਸਿਰ ਦਿਆ ਕਰੇ ਅੱਛਾ ਜੀ ਇੱਕ ਦਿਨ ਰਾਜੇ ਨੇ ਗੀੜਾ ਮਾਰਿਆ ਮਰੂਦਾਂ ਦਾ ਢੇਰ ਲੱਗਿਆ ਪਿਆ ਹਾਂ ਰਾਜੇ ਨੇ ਮਾਲੀ ਨੂੰ ਸੱਦਿਆ ਕਿ ਨਾ ਕੀ ਹੈ ਹਾਂ ਉਹ ਕਹਿੰਦਾ ਜੀ ਤੋ ਤਾਂ ਹੈ ਹਾਂ ਕਹਿੰਦਾ ਖਰਾਬ ਕਰਦਾ ਸਾਲਾ ਜਾਣ ਕੇ ਕਹਿੰਦਾ ਲੋਟ ਹੀ ਨਹੀਂ ਆਉਂਦਾ ਜੀ ਹਾਂ ਮਤਲਬ ਕਮਲਾ ਹੋਇਆ ਪਿਆ ਹਾਂ ਉਹ ਕਹਿੰਦਾ ਗਲਤ ਗੱਲ ਆ ਯਾਰ ਹਾਂ ਫੜੋ ਉਹਨੂੰ ਹਾਂ ਉਹ ਕਹਿੰਦਾ ਫੜਿਆ ਨਹੀਂ ਜਾਂਦਾ ਹਾਂ ਜਦੋਂ ਰਾਜੇ ਨੇ ਵੇਖਿਆ ਆਖੀ ਵਾਕੇ ਯਾਰ ਖਰੂਪ ਆ ਗਿਆ ਜਿਹੜੇ ਨਿੱਕੇ ਨਿੱਕੇ ਅਮਰੂਦ ਤੋੜ ਕੇ ਛੱਡ ਗਿਆ ਉਹ ਕਹਿੰਦੇ ਇਹ ਤਾਂ ਸੋਹਰੇ ਤੇ ਤਾਂ ਤੋਸੇ ਬਣਾ ਆਪਣੇ ਹਾਂ ਕਹਿੰਦੇ ਇਹਨੂੰ ਫੜੋ ਬਈ ਹੂੰ ਕਹਿੰਦਾ ਕਿਵੇਂ ਬੜੀਏ ਕਹਿੰਦਾ ਤੂੰ ਐਂ ਕਰ ਆ ਤੱਕ ਜਾਲ ਜਾਲ ਲਾਓ ਤੂੰ ਪੱਤਿਆਂ ਚ ਲੁਕ ਜਾ ਅਮਰੂਦਾਂ ਦੇ ਹਾਂ ਵਿੱਚ ਬਿਠਾ ਦਵਾਂ ਅੱਛਾ ਜੀ ਜਦੋਂ ਤੋਤਾ ਆਇਆ ਉਹਨਾਂ ਨੇ ਜਾਲ ਸੱਟ ਕੇ ਤੋਤਾ ਫੜ ਲਿਆ ਅੱਛਾ ਜੀ ਰਾਜਾ ਕਹਿੰਦਾ ਮੈਨੂੰ ਫੜਾ ਦੇ ਰਾਜੇ ਨੇ ਕੁੱਟ ਕੇ ਵੜ ਲਿਆ ਹੂੰ ਫਰੋਹ ਜੰਗ ਦੇ ਆ ਜਾ ਬਹੁਤ ਦੁਖ ਦਿੱਤਾ ਤੂੰ ਹੁਣ ਇੱਥੋਂ ਦੀ ਸਜ਼ਾ ਲਾਣੀ ਤੈਨੂੰ ਪਤਾ ਹੁਣ ਤੇਰੀ ਸਜ਼ਾ ਮੌਤ ਹੈ ਅੱਛਾ ਜੀ ਉਹਨੇ ਖਤੂਤੀ ਨੇ ਖਲਾਵੀ ਮਰ ਗਈ ਹਾਂ ਤੂੰ ਤਾਂ ਕਹਿੰਦਾ ਯਾਰ ਰਾਜੇ ਜੰਗ ਦੇ ਗੰਨਾਡੇ ਕੱਚੇ ਹੁੰਦੇ ਹਾਂ ਵੀ ਨੂੰ ਭੰਗੜੂਸੇ ਚ ਪਾਈ ਹਾਂ ਕਹਿੰਦਾ ਗੱਲ ਸੁਣ ਲੈ ਰਾਜਾ ਸਾਹਿਬ ਹੁਣ ਤੂੰ ਮਾਰਤਾ ਦੇਣਾ ਹੁਣ ਮੇਰੇ ਨਾਲ ਗੱਲਾਂ ਲੜਵਾਨਾ ਤੈਨੂੰ ਗਿਆਨ ਦੀਆਂ ਗੱਲਾਂ ਦੱਸ ਅੱਛਾ ਉਹ ਕਹਿੰਦਾ ਵੀ ਦੱਸ ਨਾ ਕਹਿੰਦਾ ਵੀ ਗੱਲਾਂ ਇਹ ਐ ਵੀ ਇੱਕ ਤਾਂ ਦੁਸ਼ਮਣ ਹੱਥ ਆਇਆ ਕਦੇ ਵੀ ਛੱਡੀਏ ਨਾ ਠੀਕ ਆ ਮਾਰ ਦਿਓ ਉਹਨੂੰ ਅੱਛਾ ਜੀ ਕਹਿੰਦਾ ਸੱਤ ਵਚਨ ਤੇ ਗੱਲ ਜਮਾ ਸਹੀ ਐ ਸਹੀ ਯਾਰ ਇੱਕ ਜਿਹੜੀ ਗੱਲ ਹੈ ਹੀ ਨਹੀਂ ਹਾਂ ਹੁੰਦੀ ਨਹੀਂ ਹੋਈ ਨਹੀਂ ਸਕਦੀ ਹਾਂ ਉਹ ਤੇ ਯਕੀਨ ਨਹੀਂ ਕਰੀਦਾ ਹਾਂ ਸਮਝੋ ਗੱਲ ਤੇ ਹਾਂ ਹੈ ਨਾ ਹਾਂ ਹਾਂ ਬਿਲਕੁਲ ਉਹ ਤੇ ਯਕੀਨ ਨਹੀਂ ਕਰਨਾ ਹਾਂ ਹਾਂ ਤੇ ਤੀਜੀ ਗੱਲ ਹਾਂ ਉਹ ਕਹਿੰਦਾ ਵੀ ਜਿਹੜਾ ਮਤਲਬ ਕੇ ਬੀਤਿਆ ਬੀਤੀ ਹੋਈ ਚੀਜ਼ ਬੀਤ ਗਿਆ ਬੇੜਾ ਉਹਤੇ ਪਸਤਾਵਾ ਨਹੀਂ ਕਰਨਾ ਹਾਂ ਤੇ ਉਹ ਚੌਥੀ ਗੱਲ ਉਹ ਕਹਿੰਦਾ ਇਹ ਹੈ ਵੀ ਰਾਜਾ ਚੌਥੀ ਗੱਲ ਹੁਣ ਜਿਹੜੀ ਮੈਂ ਸੁਣਾਉਣੀ ਉਹ ਤੇ ਲੱਗਣਾ ਮੇਰਾ ਹੁਣ ਜ਼ੋਰ ਅੱਛਾ ਜ਼ੋਰ ਲੱਗਣਾ ਬਹੁਤ ਜ਼ਿਆਦੇ ਅੱਛਾ ਹੁਣ ਤੇ ਲਾਗੜ ਹਾਂ ਫੇਰ ਸੁਣਾ ਹਾਂ ਹੁਣੇ ਢੱਲਾ ਯਾਰ ਤਾਂ ਉੱਡ ਗਿਆ ਆ ਜਲੇ ਤਾਂ ਬਹਿ ਗਿਆ ਜਰਾ ਕਿਤੇ ਇਹ ਲੱਗ ਰਿਹਾ ਨਾ ਕਲਾਨ ਦਾ ਕਲਾਨ ਨਹੀਂ ਹਾਂ ਰਾਜਾ ਕਹਿੰਦਾ ਕਿਉਂ ਉਹ ਕਹਿੰਦਾ ਚੌਥੀ ਗੱਲ ਦਾ ਦੱਸਦੇਗਾ ਦਾ ਦੱਸਦਾ ਹਾਂ ਚੌਥੀ ਗੱਲ ਦਾ ਮਤਲਬ ਹੀ ਇਹ ਆ ਹੈ ਤੂੰ ਗਿਆਨ ਤਾਂ ਲੈ ਲਿਆ ਕਹਿੰਦਾ ਹਾਂ ਅਵਲ ਤਾਂ ਨਹੀਂ ਨਾ ਕੀਤਾ ਹਾਂ ਵੀ ਜਿਹੜਾ ਗਿਆਨ ਉਹ ਤੇ ਅਵਲ ਵੀ ਕਰੀਦਾ ਹੈ ਜਦੋਂ ਕਿਵੇਂ ਕਹਿੰਦਾ ਤੈਨੂੰ ਮੈਂ ਕਿਹਾ ਸੀ ਨਾ ਵੀ ਦੋਸ ਮਣ ਹੱਥ ਆਇਆ ਉਹਨੂੰ ਛੱਡ ਗਏ ਨਾ ਮਾਰ ਦਿਓ ਹਾਂ ਤੈਨੂੰ ਮੈਨ ਮਰੀ ਨਹੀਂ ਆ ਤੂੰ ਚਾਹਤਾ ਜਿਹੜੀ ਗੱਲ ਨਹੀਂ ਹੋਣ ਵਾਲੀ ਤੈਨੂੰ ਕਿਹਾ ਸੀ ਉਹ ਤੇ ਯਕੀਨ ਹੀ ਨਹੀਂ ਕਰੀਦਾ ਇਹੋ ਜੀ ਕਿਹੜੀ ਗੱਲ ਆ ਜਿਹੜੀ ਮੈਂ ਜ਼ੋਰ ਲਾ ਕੇ ਦੱਸੂ ਹਾਂ ਦੱਸਣ ਲੱਗਿਆ ਕਿਹੜੀ ਗੱਲ ਤੇ ਜ਼ੋਰ ਲੱਗਦਾ ਭਈ ਹਾਂ ਪਤਾ ਲੱਗਦਾ ਹੀ ਨਹੀਂ ਹਾਂ ਹਾਂ ਹੁਣ ਫਿਰ ਪਛਤਾਣਾ ਹਾਂ ਇਹੋ ਜੀ ਗੱਲ ਕਹਿੰਦਾ ਜਦੋਂ ਨੂੰ ਮੈਂ ਉੱਡ ਗਿਆ ਹੁਣ ਪਛਤਾਵਾ ਕਾਦਾ ਗੱਲ ਕਰ ਜੀ ਤੋਤਾ ਉੱਡ ਗਿਆ ਫਰ ਬੜੀ ਇਸ ਕਰਕੇ ਕਹਿੰਦਾ ਮੈਂ ਆਮਲ ਕਰੋ ਆਮਲ ਕਰੋ ਅਮਲ ਕਰਨਾ ਬਹੁਤ ਜ਼ਰੂਰੀ ਹੈ ਹਾਂ ਹੈ ਨਾ ਸਹੀ ਗੱਲ ਹੈ ਜੀ ਤਾਂ ਹੀ ਹੈ ਨਾ ਬਾਣੀ ਪੜੋ ਪੜ ਕੇ ਬਾਣੀ ਦੀਆਂ ਗੱਲਾਂ ਤੇ ਅਮਲ ਵੀ ਕਰਨਾ ਕਰੋ ਗਿਆਨ ਲੈਦਾ ਆਏ ਕੋਈ ਫਾਇਦਾ ਨਹੀਂ ਜਨਾ ਟੈਵਾ ਫਾਇਦਾ ਫੇਰ ਹੈ ਜੇ ਅਪਾ ਅਮਲ ਹੀ ਨਹੀਂ ਕਰਨਾ ਫੇਰ ਉਹਦਾ ਕੋਈ ਫਾਇਦਾ ਫਾਇਦਾ ਨਹੀਂ ਹੁੰਦਾ ਸਹੀ ਹੈ ਜੀ 바ਗੀ ਪ੍ਰਮਾਤਮਾ ਸਮੁੰਦਰ ਹੈ ਹਾਂ ਉਹਦੇ ਕਰੇ ਕੋਈ ਘਾਟਾ ਨਹੀਂ ਬਿਲਕੁਲ ਜੀ ਜਦੋਂ ਤੁਹਾਨੂੰ ਉਹਨੇ ਦੇਣਾ ਹੈ ਤਾਂ ਛੱਪਰ ਪਾਰ ਕੇ ਹੂੰ ਠੀਕ ਹੈ ਨਾ ਉਹਨਾਂ ਅੱਜ ਜੇ ਮੈਂ ਵੱਡੇ ਹਸਪੀਟਲ 'ਤੇ ਗਿਆ ਮੰਨ ਲਓ ਡਾਕਟਰ ਕੋਲੇ ਗਿਆ ਜੋਨੇ ਮੈਨੂੰ ਮੜਾ ਜੇ ਤੋਸਤ ਕੀਤਾ ਮੈਂ ਉਹਨੂੰ ਦੱਸਿਆ ਸਾਰਾ ਮੈਂ ਕਿਹਾ ਡਾਕਟਰ ਸਾਹਿਬ ਇੱਕਦਮ ਬੈਠਾ ਬੈਠਾ ਮੈਨੂੰ ਐਂ ਜੀ ਕਰਦਾ ਹੁੰਦਾ ਵੀ ਸੌਂ ਜਾ ਸੌਂ ਜਾ ਜਿੱਥੇ ਬਹਿ ਗਿਆ ਉੱਥੇ ਹੀ ਸੌਂ ਜਾ ਬਸ ਉਹ ਕਹਿੰਦਾ ਲੀਵਰ ਕਰਕੇ ਹਮ ਨਾਲ ਕਿਡਨੀਆ 'ਚ ਪ੍ਰੋਬਲਮ ਆ ਜਾਂਦੀ ਆ ਇੱਕ ਤੁਸੀਂ ਆਰਾਮ ਨਹੀਂ ਕਰਦੇ ਬਿਲਕੁਲ ਵੀ ਜੀ ਫਿਰ ਤੁਸੀਂ ਜੋਰ ਲਾ ਕੇ ਬੋਲਦੇ ਹੋ ਮੈਂ ਕਿਹਾ ਮੇਰਾ ਕੰਮ ਹੀ ਪੂਰਨ ਹੈ ਜੀ ਤੈਨੂੰ ਤਾਂ ਚੈਨ ਨਾਲ ਤੇ ਬੋਲਦਾ ਮੈਂ ਫਿਰ ਦੋ ਚਾਰ ਦੋਹਰ ਪਰਾ ਬਲਾ ਜਾਂਦੇ ਆਗੇ ਸਹੀ ਗੱਲ ਹੈ ਜੀ ਮੇਰਾ ਸਾਰੀ ਦਿਹਾੜੀ ਕੰਮ ਹੀ ਰੋਲਾ ਪਾਣਾ ਰੋਲਾ ਪਾਣਾ ਹਨਾ ਮੇਰਾ ਤਾਂ ਗਲਾ ਬੈਠਿਆ ਪਿਆ ਮੋਲ ਮੋਲ ਹਾਂ ਸਹੀ ਗੱਲ ਹੈ ਜੀ ਉਹ ਕਹਿੰਦਾ ਉਹੀ ਤੁਹਾਨੂੰ ਕਹਿੰਨੇ ਆ ਨਾ ਜੀ ਹਾਂ ਤੇ ਡਾਕਟਰ ਬਹੁਤ ਚੰਗਾ ਹੈ ਅੱਛਾ ਜੀ ਉਹਨੇ ਸਾਰੀ ਗੱਲ ਹਕੀਕਤ ਦੱਸੀ ਆ ਵੀ ਐਂ ਕਰਕੇ ਲੀਵਰ ਨੂੰ ਆ ਸੋਜ ਆ ਗਈ ਆ ਬੋ ਕਹਿੰਦਾ ਮਾਲ ਚੱਕਦਾ ਮੈਂ ਕਿਹਾ ਬਿਲਕੁਲ ਛੱਕਦੀ ਹਾਂ ਹਾਂ ਬਾਰ ਮਹੀਨਾ ਚੰਗਾ ਮਿਲਦਾ ਨਹੀਂ ਜੀ ਮੈਂ ਕਿਹਾ ਕੂੜਾ-ਗਵਾੜ ਹੀ ਖਾਣੇ ਆ ਹਾਂ ਕਹਿੰਦਾ ਬੈਲ ਕੋਲ ਕਹਿੰਦਾ ਜਿੰਨੇ ਮਾਲ ਵਾਲੇ ਆਉਂਦੇ ਸਾਰੇ ਬਿਮਾਰ ਹੈ ਜੀ ਹਾਂ ਜਿੰਨੇ ਮਾਲ ਵਾਲੇ ਆਉਂਦੇ ਕਹਿੰਦਾ ਸਾਰੇ ਬਿਮਾਰ ਹੈ ਮੈਨੂੰ ਇਹ ਮਾਲ ਸਹੀ ਮਿਲਦਾ ਹੀ ਨਹੀਂ ਮੈਲੇ ਨਹੀਂ ਰਿਹਾ ਹਾਂ ਸਹੀ ਗੱਲ ਹੈ ਇਹ ਸਾਡੀ ਸਰਕਾਰਾਂ ਨੂੰ ਬੇਨਤੀ ਹੈ ਮਾੜੀ ਮੋੜੀ ਢੱਲ ਦੇ ਕੇ ਲੋਡੇ ਮਗਾਕੇ ਦਿਓ ਪੰਜਾਬ ਤੋਂ ਹਾਂ ਸਹੀ ਗੱਲ ਹੈ ਆਪਣੀ ਮਰ ਜਾਣਗੇ ਹਾਂ ਨਾਲ ਕੀ ਕਸੂਰ ਹੈ ਹਾਂ ਜੇ ਆ ਬਾਹਰ ਵੰਗੂਆਂ ਨੂੰ ਮਤੀ ਦੇ ਦਿਓ ਵੀ ਘਰੇ ਆਪਦੇ ਆਪ ਦੇ ਜੋ ਕੇ ਬੀ ਸਕਦੇ ਆ ਭਾਈ ਹਾਂ ਹਾਂ ਸਹੀ ਮਰਲਾ ਮਰਲਾ ਬੀਜ ਲੋ ਹਾਂ ਉਦੋਂ ਮਰਲੇ ਨਾਲ ਸਾਡਾ ਚੱਲ ਜੂਗਾ ਹਾਂ ਮਰਲੇ ਤੋਂ ਅਸੀਂ ਵਧੀਆ ਪਿਓ ਡੋਡੇ ਆਪਦੇ ਜੋ ਕੇ ਇਕੱਠੇ ਕਰ ਲਾਂਗੇ ਕਰ ਲਾਂਗੇ ਸਹੀ ਗੱਲ ਇਹ ਖੇਤ 'ਚ ਨਹੀਂ ਬੀਜਣਾ ਘਰੇ ਘਰੇ ਬੀਜ ਲੋ ਜੀ ਤੇ ਬੀਜੀ ਦਾ ਹਾਂ ਇਹ ਤੁਹਾਡੇ ਕੋਲ ਘਰੇ ਪਲਾਟ ਹੈਗਾ ਉੱਥੇ ਬੀਜ ਲੋ ਮਰਲੇ ਤੋਂ ਬੰਦ ਜੇ ਹੋਇਆ ਤਾਂ ਪਰਚਾ ਹੋਣੀ ਹਾਂ ਹੈਨਾ ਬਿਲਕੁਲ ਜੀ ਇੰਨਾ ਕਦੇ ਕਿਤੇ ਕਰ ਦੇਣਾ ਭਗਵੰਤ ਮਾਨ ਜੀ ਹੂੰ ਮੈਂ ਕਹਿੰਦਾ ਧੁੰਗਿਆਂ ਦੇ ਜਿੱਤੇ ਮਰਜੀ ਤੂੰ ਇੱਥੇ ਬੋਟਾ ਹੀ ਬੋਟਾ ਤਾਂ ਨਹੀਂ ਸੁਖਵੀਰ ਨੇ ਕਰ ਦੇਣਾ ਇਹ ਕੀ ਆਖੀ ਪੱਕੀ ਗੱਲ ਹੈ ਇੱਕ ਲੋਕ ਆਪਣੇ ਟੀਚਰਾਂ ਬੋਹ ਕਰਦੇ ਆ ਨਾ ਮੈਂ ਕਹਿੰਦਾ ਉਹਨਾਂ ਵੀ ਜਿਹੜਾ ਸੱਚਖੰਡ ਆ ਨਾ ਉਹ ਆਪਣੀ ਸੁਪਰੀਮੋ ਆ ਜਿਹੜੀ ਉੱਥੋਂ ਹੁਕਮ ਹੋ ਗਿਆ ਨਾ ਉਹ ਸਾਨੂੰ ਸਿੱਖਾਂ ਨੂੰ ਸਿਰ ਮੱਥੇ ਸਿਰ ਮੱਥੇ ਆ ਜਿਹੜੀ ਉਹਨੇ ਹੁਣ ਸਜ਼ਾ ਦੇਤੀ ਹੈ ਉਹਨੂੰ ਆਪਾਂ ਉਹਤੇ ਮਤਲਬ ਅਕਾਲ ਤਖਤ ਤੇ ਕਹਿੰ ਤੂੰ ਪ੍ਰਾਂਤੂ ਕਰੀ ਆਪਾਂ ਗੱਲ ਦਾਤਾ ਨਹੀਂ ਕਰ ਨਹੀਂ ਸਕਦੇ ਜੀ ਆਪਾਂ ਨਹੀਂ ਕਰ ਸਕਦੇ ਸਹੀ ਕਰ ਸਕਦੇ ਅਕਾਲ ਤਖਤ ਦੇ ਅੱਗੇ ਆਪਣੀ ਕੋਈ ਉਕਾਤ ਨਹੀਂ ਕਿ ਆਪਾਂ ਕਹਿ ਤੂੰ ਪ੍ਰੰਤੂ ਕਰੀਂ ਹਾਂ ਜੋ ਸਜ਼ਾ ਉਹਨਾਂ ਨੇ ਉਹਨਾਂ ਨੂੰ ਲਾਈ ਹੈ ਉਹ ਸਾਨੂੰ ਪ੍ਰਵਾਨ ਹੈ ਸਾਡੇ ਅਕਾਲ ਤਖਤ ਦਾ ਹੁਕਮ ਸਾਨੂੰ ਸਿਰ ਮੱਥੇ ਪ੍ਰਵਾਨ ਹੀ ਕਬੂਲ ਹੈ ਹੂੰ ਬਿਲਕੁਲ ਜੀ ਤੇ ਬਾਕੀ ਤੁਸੀਂ ਚਿੰਤਾ ਨਾ ਕਰਿਆ ਕਰੋ ਹੂੰ ਆਪਾਂ ਵਾਰ-ਵਾਰ ਪੜਦੇ ਆ ਬਾਣੀ ਚ ਕਰੇ ਕਰਾਵੇ ਆਪੇ ਆਪ ਮਾਨਸ ਦੇ ਕੇ ਕੁਝ ਨਹੀਂ ਕੁਝ ਨਹੀਂ ਕਾਪੇ ਰਾਜੋਂ ਤਪੋਂ ਰਾਜ ਤੇ ਰਾਜੋਂ ਨੱਕ ਬਾਣੀ ਕਹਿੰਦੀ ਹੈ ਅੱਛਾ ਜੀ ਬਾਣੀ ਸਾਰਾ ਕੁਝ ਆਪੇ ਹੀ ਕਰਾਉਂਦੀ ਹੈ ਹਾਂ ਬਿਲਕੁਲ ਜੀ ਜੇ ਆਪਾਂ ਤੋਂ ਕਿੱਲੇ ਲੈ ਲੈ ਆਏ ਨਾ ਕਹਾਂ ਗਰ ਮੈਂ ਲੈ ਲੇ ਹਾਂ ਉਹ ਤੋਂ ਬੜੀ ਜੇਤੀ ਕਹਿੰਦੇ ਮੈਂ ਲੈ ਲੇ ਮੈਂ ਲੈ ਲੇ ਸਹੀ ਕਰਦਾ ਜੇ ਜਾਣ ਲੱਗਦੇ ਆ ਨਾ ਕਿੱਲੇ ਹਾਂ ਚਟਕੀਆਂ ਲੱਗਦੀਆਂ ਬਾਈ ਸਹੀ ਗੱਲ ਹੈ ਚਟਕੀਆਂ ਨਾਲ ਉੱਡ ਜਾਂਦੇ ਆ ਹੀ ਬਿਲਕੁਲ ਜੀ ਕਿਉਂਕਿ ਉਹ ਦੰਦਾ ਛੱਪਰ ਪਾਰ ਕੇ ਖੋਦਾ ਥੱਪੜ ਮਾਰ ਕੇ ਸਹੀ ਗੱਲ ਸਹੀ ਗੱਲ ਹੈ ਹਾਂ ਬਿਲਕੁਲ ਜੀ ਬਿਲਕੁਲ ਜੀ ਉਹ ਤਾਂ ਖੂਣ ਤੇ ਆ ਗਿਆ ਨਾ ਹਾਂ ਮੇਰਾ ਸਾਥ ਕਰ ਉਹਦੋਂ ਕੋਈ ਪਤਾ ਨਹੀਂ ਕਿੰਦਰ ਦੀ ਨਹੀਂ ਆਣਾ ਸਹੀ ਗੱਲ ਹੈ ਉਹਨੇ ਇੰਨੀ ਕੁ ਮੋਰੀ ਦਾ ਨਹੀਂ ਪਤਾ ਨਹੀਂ ਕਿੰਨਾ ਕੁ ਰੁਪਈਆ ਕੱਢ ਦੇਣਾ ਸਹੀ ਗੱਲ ਹੈ ਸਮਝ ਹੀ ਨਹੀਂ ਆਉਣੀ ਤੁਹਾਨੂੰ ਗਿਆ ਕਿੱਥੇ ਬਿਲਕੁਲ ਜੀ ਉਹ ਤਾਂ ਡਰਿਆ ਹਾਂ ਇੱਕ ਭਰਾ ਨੇ ਕਮੈਂਟ ਪਾਇਆ ਪਹਿਲਾਂ ਤੁਸੀਂ ਨਕਲੀ ਕਰੰਸੀ ਦੇ ਕੇ ਆਏ ਕਰਿਆ ਫਲਾਨਾ ਉਹ ਜਿਹੜੇ ਨਕਲੀ ਕਰਾਂਸੀ ਲੈਂਦੇ ਆ ਕਿ ਉਹ ਬੰਦੇ ਚੰਗੇ ਆ ਹੂੰ ਸਹੀ ਗੱਲ ਹੈ ਜਿਹੜੇ ਇੰਨੇ ਤਕੜੇ ਹੋ ਕੇ ਬੰਦੇ ਉਹਨਾਂ ਟਾਈਮਾਂ 'ਚ ਨਕਲੀ ਕਰਾਂਸੀਆਂ ਭਾਲਦੇ ਫਿਰਦੇ ਸੀ ਕੀ ਗੱਲ ਉਹ ਚੰਗੇ ਬੰਦੇ ਆ ਹੂੰ ਉਹਨਾਂ ਨੇ ਤਕੜੇ ਬੰਦਿਆਂ ਕੋਲੇ ਚਲਾਉਣੀ ਸੀ ਉਹ ਸਹੀ ਗੱਲ ਹੈ ਗਰੀਬਾਂ ਨੂੰ ਲੁੱਟਣਾ ਹਾਂ ਰੇਡਗਾਂ ਵਾਲਿਆਂ ਨੂੰ ਲੁੱਟਣਾ ਹੈ ਸਹੀ ਗੱਲ ਹੈ ਜੀ ਠੀਕ ਹੈ ਜਾਲੀ ਕਰਾਂਸੀ ਅੱਜ ਤੱਕ ਆਈ ਹੀ ਨਹੀਂ ਆਈ ਨਹੀਂ ਗਈ ਸਹੀ ਗੱਲ ਹੈ ਇਹ ਤਾਂ ਔਖਾ ਧੜੀ ਹੈ ਹਾਂ ਇਹ ਤਾਂ ਉਹਨਾਂ ਨੂੰ ਸੈਂਪਲ ਦਿੱਤਾ ਸੀ ਹਾਂ ਜਾਂ ਲੈ ਜਾ ਆਏ ਹੁੰਦੀ ਆ ਹਾਂ ਠੱਗਿਓ ਹੁੰਦੀ ਆ ਜਿਹੜੀ ਮਾੜੇ ਨਾ ਮਾਰਨੀ ਆ ਹਾਂ ਆਪ ਤੋਂ ਗਰੀਬ ਨੂੰ ਤੰਗ ਕਰਨਾ ਹਾਂ ਬਿਲਕੁਲ ਜੀ ਇਹ ਕਮੈਂਡ ਪਾਉਣ ਵਾਲਾ ਥੋੜੇ ਵਰਗੇ ਮਾੜੇ ਬੰਦਿਆਂ ਨੂੰ ਛੱਡਦੇ ਨਹੀਂ ਹੂੰ ਗਰੀਬਾਂ ਦਾ ਖੂਨ ਚੂਸ ਜਾਂਦੇ ਆ ਹੂੰ ਹੋਵੇ ਤੁਸੀਂ ਐਂ ਕਰਦੇ ਆ ਸਾਡੇ ਕੋਲੇ ਦਾ ਵੀਰੇ ਮਰਲਾ ਨਹੀਂ ਹਾਂ ਫਿਰ ਵੀ ਅਸੀਂ ਪੈਸੇ ਛੱਡੀ ਬੈਠੇ ਆ ਹੂੰ ਕਾਟ ਤੋਂ ਘੱਟ ਮੈਂ 30 ਲੱਖ ਰੁਪਏ ਛੱਡੀ ਬੈਠਾ ਲੋਕਾਂ ਨੂੰ ਗਰੀਬਾਂ ਨੂੰ ਬਿਲਕੁਲ ਜੀ ਜਿੰਨਾ ਤੋਂ ਮੈਂ ਲੈਣੇ ਆ ਮੈਂ ਜਵਾਬ ਦੇਤਾ ਬਿਲਕੁਲ ਜੀ ਵੀ ਨਹੀਂ ਲੈਣੇ ਇਹਨਾਂ ਤੋਂ ਮੈਂ ਬਿਲਕੁਲ ਜੀ ਪੱਕੀ ਗੱਲ ਆ ਜੀ ਤੇ ਜੇ ਮੈਂ ਲੰਗਰ ਲਾਉਣਾ ਲੋੜ ਪੈਂਦੀ ਆ ਮੈਂ ਆਪਦੇ ਯਾਰਾਂ ਤੋਂ ਤਾਂ ਤੇ ਗਲ ਚ ਗੂਠਾ ਦਿੰਨਾ ਹਾਂ ਉਹਨਾਂ ਤੋਂ ਮੰਗਦੇ ਆ ਗਲ ਚ ਗੂਠਾ ਦਿੰਨਾ ਗਲ ਚ ਹਾਂ ਧੱਕੇ ਨਾਲ ਨਹੀਂ ਲੈਣਾ ਉਹਨਾਂ ਤੋਂ ਹਾਂ ਆਪਦੇ ਯਾਰਾਂ ਤੋਂ ਹਾਂ ਹੋਰ ਨਹੀਂ ਕਦੇ ਲੈਂਦਾ ਮੈਂ ਹਾਂ ਜੇ ਗੱਡੀ ਲੈਣੀ ਸੀ ਤਾਂ ਮੇਰੀ ਭੈਣ ਨੇ ਪੈਸੇ ਪਾਏ ਆ ਮੈਨੂੰ ਹਾਂ ਬਿਲਕੁਲ ਜੀ ਹਜੇ ਮੈਂ ਦੇਣੀ ਆ ਗੱਡੀ ਵਾਲੇ ਦੇ ਹਾਂ ਤਾਂ ਅਗਲੇ ਮਹੀਨੇ ਮੇਰੀ ਭੈਣ ਹੀ ਪਾਊਗੀ ਹਾਂ ਬਿਲਕੁਲ ਜਿਹੜੇ ਰਹਿੰਦੇ ਆ ਰਹਿੰਦੇ ਆ ਹਾਂ ਮੇਰੀ ਭੈਣ ਨੂੰ ਮੈਸੇਜ ਨਹੀਂ ਪਾਉਣਾ ਆਉਂਦਾ ਨਹੀਂ ਕਿ ਪਾ ਦੇਵੇ ਹਾਂ ਬਿਲਕੁਲ ਜੀ ਵੀ ਭਾਈ ਮੈਂ ਪੈਸੇ ਭੇਜ ਦਿਆਂ ਉਹਦੇ ਭਰਾ ਨੂੰ ਹੂੰ ਤਿੰਨ ਭੈਣਾਂ ਆ ਉੱਥੇ ਹੂੰ ਇਕੱਲੇ ਆ ਹੂੰ ਪੈਸਾ ਵੀ ਕਿਹੜੀ ਗੱਲ ਐ ਇਹਨੇ ਮਰਜ਼ੀ ਮੰਗਾ ਲਾ ਉਹਨਾਂ ਤੋਂ ਮੇਰੀ ਮਰਜ਼ੀ ਵਾਧੂ ਜੀ ਪੈਸੇ ਗੱਲ ਕਰ ਉਹਨੂੰ ਵੀ ਠੰਡ ਲੱਗੀ ਪਈ ਆ ਭੈਣ ਵੀ ਬਿਮਾਰ ਹੋ ਗਈ ਹੂੰ ਉਧਰੋਂ ਪ੍ਰਾਉਣਾ ਵਿਚਾਰਾ ਆਪ ਬਿਮਾਰ ਪਿਆ ਹਾਂ ਕੰਮ ਉਹ ਕਰਦੇ ਨਹੀਂ ਜਵਾਕ ਕਰਦੇ ਆ ਉਹਦਾ ਨਜ਼ਾਰੇ ਲੈਂਦੇ ਆ ਉਹਦੇ ਹੂੰ ਠੀਕ ਆ ਇੱਥੇ ਵਾਧੂ ਕੋਸ ਪਿਆ ਪੰਜਾਬ ਚ ਬਿਲਕੁਲ ਜੀ ਪੈਸੇ ਪੂਸੇ ਤਾਂ ਨਹੀਂ ਹੈਗਾ ਹਾਂ ਕਿਸੇ ਦੇ ਕੋਈ ਦਾਵੇਦਾਰ ਨਹੀਂਗੇ ਹਾਂ ਦੀ ਸੇਵਾ ਕਰਦੇ ਆ ਤਾਂ ਦਿਲੋਂ ਕਰਦੇ ਆ ਹਾਂ ਬਿਲਕੁਲ ਜੀ ਜਿਹੜੇ ਮਾਂ ਪਿਓ ਦੀ ਸੇਵਾ ਕਰਦੇ ਆ ਤੇ ਜਾ ਕੇ ਫਿਰ ਦਾਸਰਾਂ ਚ ਪੁੱਛੋ ਜਾ ਕੇ ਆਪਦੇ ਪਿਓ ਦੀ ਵੀ ਕਰਦੇ ਆ ਆਪਦੇ ਮਾਂ ਪਿਓ ਦੀ ਇਹ ਨਹੀਂ ਆਪਦੇ ਮਾਂ ਪਿਓ ਨੂੰ ਧੱਕਾ ਦਿੰਦੇ ਨਹੀਂ ਹਾਂ ਹਾਂ ਬਿਲਕੁਲ ਜੀ ਉਹ ਨਹੀਂ ਉਹਨਾਂ ਦੀ ਕਰਦੇ ਉਹ ਨਹੀਂ ਉਹਨਾਂ ਦੀ ਕਰਦੇ ਆ ਹਾਂ ਦਰ ਤੋੜੇ ਕਾ ਕੋਲੇ ਪੰਨਿਆਂ ਦੇ ਢੇਰ ਲੱਗੇ ਪਿਆ ਔਕਾਤ ਨਹੀਂ ਆ ਸੇਵਾ ਕਰਨ ਦੀ ਹਾਂ ਸਹੀ ਗੱਲ ਆ ਜੀ ਇਸ ਨੂੰ ਦਿੰਦਾ ਸੇਵਾ ਕਰਨ ਵਾਸਤੇ ਵੀ ਪ੍ਰਮਾਤਮਾ ਆਗਿਆ ਦਿੰਦਾ ਹਾਂ ਫਿਰ ਸ੍ਰੀ ਬਾ ਪ੍ਰਮਾਤਮਾ ਡਿਊਟੀ ਲਾਉਂਦਾ ਹੈ ਵੀ ਤੂੰ ਕਰ ਕਰ ਤੇਰੀ ਡਿਊਟੀ ਹੈ ਇਹ ਹਰ ਇੱਕ ਦੇ ਕਰਮਾਂ ਚ ਨਹੀਂ ਹਾਂ ਬਿਲਕੁਲ ਜੀ ਇਹ ਹਰ ਇੱਕ ਦੇ ਕਰਮਾਂ ਚ ਸੇਵਾ ਲਿਖ ਦੇਵੇ ਪ੍ਰਮਾਤਮਾ ਫਿਰ ਤੇ ਉੱਚ ਨੀਚ ਖਤਮ ਹੋ ਜੂ ਹਾਂ ਇਸ ਕਰਕੇ ਕਰਮਾਂ ਵਾਲਿਆਂ ਦੇ ਕਰਮਾਂ ਚ ਆਉਂਦੀ ਹੈ ਇਹ ਹਾਂ ਬਿਲਕੁਲ ਜੀ ਠੀਕ ਹੈ ਬਿਲਕੁਲ ਜੀ ਜਿਹੜੇ ਬੰਦੇ ਪਿੱਛੇ ਜ਼ਮੀਨ ਵੇਚੀ ਜਿਉਂਦਾ ਬੈਠਾ ਹੈ ਰਾਜਸਥਾਨ ਦੇ ਵਿੱਚ ਜੇ ਕੋਈ ਭਰਾ ਜਾਣਾ ਚਾਹੁੰਦਾ ਤਾਂ ਜੋਨਜੂਨ ਜ਼ਿਲ੍ਹੇ ਚ ਲੈ ਕੇ ਚਲੂੰਗਾ ਹਾਂ ਜਿੱਥੇ ਮੰਦਿਰ ਆ ਉੱਥੇ ਘਰ ਵਾਸਦਾ ਨੌ ਕੁੜੀਆਂ ਅੱਜ ਵੀ ਐ ਹੂੰ ਠੀਕ ਆ ਨਾ ਇੱਕ ਮਰਗੀ 8 ਰਹਿ ਗਈਆਂ ਹੂੰ ਹੈਗੀਆਂ ਜਿਉਂਦੀਆਂ 8 ਹੂੰ ਇੱਕ ਦੋ ਵਿਆਹਣ ਵਾਲੀਆਂ ਰਹਿ ਗਈਆਂ ਬਾਕੀ ਵਿਆਹ ਤੀਆਂ ਹੋ ਨੇ ਹਾਂ ਹਾਂ ਯਾਰ ਅਸੀਂ ਕੀਤਾ ਹੂੰ ਅਸੀਂ ਕਿਹਾ ਨਾ ਧੋਖਾ ਨਹੀਂ ਕੀਤਾ ਮਾਨ ਬਟਿੰਡੇ ਆਲਾ ਆਇਆ ਸੀ ਮਾਨ ਬਟਿੰਡੇ ਵਾਲ ਦੇ ਨਾਲ ਅਮਰਤੂਨੀ ਆ ਮੁੰਡੇ ਉਹਨਾਂ ਨੇ ਰੋਟੀਆਂ ਦਾ ਲਾਇਆ ਸੀ ਮਾਨ ਕਹਿੰਦਾ ਮੈਂ ਤਾਂ ਕਹੂੰ ਹੀ ਆ ਕਹਿੰਦਾ ਅਮਰਤ ਕਹਿੰਦਾ ਮੈਂ ਵੀ ਢੇਨੇ ਬਾਬੇ ਦਾਸੀ 6000 ਰੁਪਿਆ ਮੈਂ ਕਹਾ ਅਮਰਤ ਦਾ ਕੰਮ ਡਾਊਨ ਹੋ ਗਿਆ ਸੀ ਵੀਰੇ ਆਪਾਂ ਛੱਡਤੀ ਹਾਂ ਕਹਿੰਦਾ ਬਾਬਾ ਜੀਰ ਕਮਾਲ ਮੈਂ ਕਹਿੰਦਾ ਇੱਕ ਤੋਂ ਛੱਡੇ ਆਪਾਂ ਬਈ ਹਾਂ ਸਹੀ ਗੱਲ ਹੈ ਹੈ ਗਾਰਾ ਅਮਰਤ ਸੇਵਕ ਠੀਕ ਹੈ ਮਾਣੂ ਕਾਲਾ ਘਰ ਪ੍ਰੀਤ ਭਾਗੇ ਪ੍ਰਾਣ ਵਾਲਾ ਘਰ ਪ੍ਰੀਤ ਬਸੰਗਰ ਦਾ ਦੇਵ ਹਾਂ ਇੱਕ ਹੋਰ ਉੱਥੋਂ ਦਾ ਬਸੰਗਰ ਦਾ ਦੇਵ ਦੇ ਨਾਲ ਦਾ ਉਹ ਪਤਾ ਨਹੀਂ ਉਹਦਾ ਕੀ ਨਾਂ ਉਹਦਾ ਭੁੱਲ ਗਿਆ ਮੈਂ ਕਾਕਾ ਥਾਲੀ ਵਾਲ ਬਰਨਾਲੇ ਵਾਲਾ ਤਾਰੀ ਦਦਾ ਹੂਰ ਵਾਲਾ ਵੀਰਾ ਠੀਕ ਹੈ ਵੀਰਾ ਹਾਂ ਠੀਕ ਹੈ ਮੈਂ ਕਹਿੰਦਾ ਮੈਂ ਨਾ ਹੀ ਭੁੱਲ ਗਿਆ ਐਨੇ ਕਿ ਭਿੰਡਰਾ ਦਾ ਵਿਚਾਰਾ ਉਹਦਾ ਚੈੱਕ ਪਿਆ ਮੇਰੇ ਕੋਲੇ ਦਾ ਸਹੀ ਗੱਲ ਕਿੰਨੇ ਗੱਡਿਆਂ ਦਾ ਚੈੱਕ ਪਿਆ ਮੇਰੇ ਕੋਲੇ ਯੋ ਮੇਰੇ ਦਾਦਾ ਕੋਲ ਹੋਰ ਹੁੰਦਾ ਜਿੰਨੇ ਔਖੇ ਦਿਨ ਵੀ ਇੱਕੀ ਚੈੱਕ ਲਾ ਦਿੰਦਾ ਸਹੀ ਗੱਲ ਹੈ ਪਰ ਨਹੀਂ ਹੂੰ ਦਿਵਾਨ ਹੁੰਦੀ ਬੰਦੇ ਦੀ ਹੂੰ ਜੇ ਕਹਿਦਾ ਛੱਡੇ ਤਾਂ ਛੱਡੇ ਛੱਡੇ ਯਾਰ ਫੇਰ ਤੇ ਭੁੱਖੇ ਮਰਗੇ ਤੇ ਕੁਸ ਕੀ ਹੂੰ ਠੀਕ ਹੈ ਨਾ ਹਰ ਇੱਕ ਦੇ ਕੰਮ ਆਏ ਆ ਕਈ ਬੰਦਿਆਂ ਨੂੰ ਘਰ ਬਣਾ ਕੇ ਦਿੱਤੇ ਬਿਮਾਰੀਆਂ ਨੂੰ ਵਿਚਾਰੀਆਂ ਨੂੰ ਬਿਲਕੁਲ ਜੀ ਪੰਜਾਂ ਨੂੰ ਸੌਦੇ ਚ ਕਾ ਕੇ ਦਿੱਤੇ ਪੱਕੇ ਹਾਂ ਠੀਕ ਹੈ ਅਜੇ ਵੀ ਕਈਆਂ ਦੇ ਘਰ ਚੱਲਦੇ ਆ ਪ੍ਰਮਾਤਮਾ ਆਪਾਂ ਕੌਣ ਆ ਹਾਂ ਪਰ ਤੁਹਾਨੂੰ ਪ੍ਰਮਾਤਮਾ ਹੀ ਕਰਦਾ ਹੁਕਮ ਨਹੀਂ ਦਿੰਦਾ ਤੂੰ ਨੂੰ ਵਸੇ ਲੇਖਣ ਜੋਗੇ ਛੱਡਿਆ ਉਹਨੇ ਜਿਨ੍ਹਾਂ ਦੇ ਮਗਰ ਲਾ ਕੇ ਲਿਖਦੇ ਉਹਨਾਂ ਨੇ ਜਵਾਬ ਨਹੀਂ ਦੇਣਾ ਉੱਥੇ ਜਾ ਕੇ ਹਾਂ ਤੁਹਾਨੂੰ ਕਦਿਆਂ ਨੂੰ ਦੇਣਾ ਪੈਣਾ ਉੱਥੇ ਲੈਣੋ ਚ ਕਰਕੇ ਹਾਂ ਠੀਕ ਹੈ ਨਾ ਬਿਲਕੁਲ ਜੀ ਜਿੰਨੀਆਂ ਮੈਂ ਗੱਲਾਂ ਸੁਣੋ ਨਾ ਉਹਨਾਂ ਤੇ ਅਮਲ ਕਰ ਲਿਆ ਕਰੋ ਬਾਜ ਜੂਗੇ ਯਾਰ ਕੋਈ ਫਾਇਦਾ ਨਹੀਂ ਹੂੰ ਠੀਕ ਹੈ ਔਰ ਇੱਕ ਵੀ ਗੱਲ ਮੈਂ ਝੂਠੀ ਨਹੀਂ ਕਰਦਾ ਹੁੰਦਾ ਹੂੰ ਝੂਠੀ ਕਰਾਂ ਮੈਂ ਹਾਂ ਜੀ ਉਹ ਜਿਹਨੇ ਗਾਲਾਂ ਕੱਢੀਆਂ ਸੀ ਉਹਨੇ ਤਾਂ ਗੱਡੀਆਂ ਸੀ ਉਹ ਕਹਿੰਦਾ ਕੇ ਮੇਰੀ ਬੇਇੱਜ਼ਤੀ ਕਰਤੀ ਤੂੰ ਹਾਂ ਇਹਨੂੰ ਬਦਮਾਸ਼ਾਂ ਦੀ ਕਸਰ ਹੁੰਦੀ ਆ ਹਾਂ ਠੀਕ ਆ ਮੈਂ ਫੇਰ ਨਹੀਂ ਨਾਂ ਲੈਣਾ ਉਹ ਭਰਾ ਦਾ ਚਲ ਕੋਈ ਨਾ ਉਹ ਕਾਲਾ ਕੱਢ ਗਿਆ ਮੂੰਹ ਗੰਦਾ ਕਰ ਗਿਆ ਹਾਂ ਮੈਨੂੰ ਬੰਦਿਆਂ ਨੇ ਸਮਝਾਤਾ ਜਾਂਟੇ ਨੇ ਕਹਿਤਾ ਖਾਈ ਵਾਲੇ ਨੇ ਆਪਣੇ ਨੇ ਹਾਂ ਸਾਰੇ ਨੇ ਕਹਿਤਾ ਮੈਨੂੰ ਹਾਂ ਹਾਂ ਕਹਿੰਦੇ ਨਹੀਂ ਛੱਡ ਗੜਾ ਯਾਰ ਕਹਿੰਦੇ ਬੰਦਾ ਆਪਣਾ ਹੀ ਹੈ ਜਵਾਕ ਹੈ ਹਾਂਜੀ ਹਾਂਜੀ ਮਾਫੀ ਦਿਓ ਇਹਨੂੰ ਹਾਂ ਚਲੋ ਮੈਂ ਕਹਾ ਠੀਕ ਆ ਹਾਂ ਤੇ ਨਹੀਂ ਮਗਰ ਬਹਿ ਜੀਏ ਚੇਚੜਾ ਮੇਰੇ ਲੈਂਦੇ ਨਹੀਂ ਹਾਂ ਠੀਕ ਹੈ ਬਿਲਕੁਲ ਜੀ ਉਹ ਅਸੀਦਰ ਰੱਬ ਨੇ ਤਾਂ ਸਾਨੂੰ ਬੜਾ ਕੁਛ ਦਿੱਤਾ ਸਾਨੂੰ ਯਾਰ ਦਿੱਤੇ ਹਾਂ ਸਾਨੂੰ ਭੈਣ ਭਰਾ ਦਿੱਤੇ ਹਾਂ ਸਾਨੂੰ ਪੈਸੇ ਦੇਣ ਵਾਲੇ ਵੀ ਯਾਰ ਦਿੱਤੇ ਹਾਂ ਸਹੀ ਜਿਹੜੇ ਧੱਕੇ ਨਾ ਭੇਜਦੇ ਆ ਬਿਲਕੁਲ ਜੀ ਹੈ ਹਾਂ ਹੱਥ ਨੂੰ ਕਈ ਫੋਨ ਆਉਂਦੇ ਬੱਬਈ ਜਿਹੜੇ ਕਹਿੰਦੇ ਬੱਬਈ ਲੋਡ ਹੋਈ ਤਾਂ ਦੱਸਿਓ ਲੋਡ ਹੋਈ ਤਾਂ ਦੱਸਿਓ ਜੀ ਪੈਸੇ ਸਾਡੇ ਹੀ ਆ ਹਾਂ ਸਰਜੀਤ ਦਾ ਸਾਹਨੇ ਵਾਲ ਤੋਂ ਟੇਲਾਂ ਦਾ ਕੰਮ ਆ ਹਾਂ ਉਹਨੇ ਕਹਿੰਦਾ ਜਦੋਂ ਲੋਡ ਹੋਈ ਬਾਬਾ ਫੋਨ ਲਈ ਹਾਂ ਜਦੋਂ ਲੋਡ ਹੋਈ ਬਾਬਾ ਫੋਨ ਲਈ ਹਰੇਕ ਬੰਦੇ ਨੇ ਇਹੀ ਗੱਲ ਕਹਿਣੀ ਆ ਯਾਰ ਬਿਲਕੁਲ ਜੀ ਕਿੰਨੇ ਫੋਨ ਆਉਂਦੇ ਆ ਸਭ ਕੇ ਹੈ ਅਸੀਂ ਕਹਿੰਦੇ ਨੇ ਨਹੀਂ ਕੋਈ ਨਾ ਭਾਈ ਦੱਸਾਂਗੇ ਹਾਂ ਦੱਸਾਂਗੇ ਪਰ ਲੈ ਨਹੀਂ ਪਰ ਜਿੰਨਗਰ ਆਵਦੇ ਵਾਲੇ ਹੈਗੇ ਉਹਨਾਂ ਜਰ ਉਹਨਾਂ ਦੇ ਗਾਲੇ ਚ ਕੂਟਾ ਦੇਵਾਂ ਹਾਂ ਕਾ ਦੋ ਕਿਸੇ ਤੋਂ ਮੰਗਾਗੇ ਭਈ ਬਿਲਕੁਲ ਜੀ ਆਵਦੇ ਯਾਰਾਂ ਦੇ ਗਾਲੇ ਚ ਕੂਟਾ ਦੇਵਾਂ ਹੂੰ ਠੀਕ ਆ ਨਾ ਜਿਹੜੇ ਸੱਚੇ ਆ ਯਾਰ ਆਪਣੀ ਬਿਲਕੁਲ ਜੀ ਉਹ ਹੈਗੇ ਆ ਜਿਉਂਦੇ ਬਾਤ ਦੇ ਰਹਿਣ ਹਾਂ ਪਰ ਸੇਵਾ ਕਰਿਆ ਕਰੋ ਸੇਵਾ ਕਹਿੰ ਤੂੰ ਪ੍ਰੰਤੂ ਨਾ ਕਰਿਆ ਕਰੋ ਹਾਂ ਜੇ ਨਹੀਂ ਕੋਸ਼ਣ ਦਾ ਫਰ ਕਰਨ ਵਾਲੇ ਤੇ ਨਾ ਸਵਾਲ ਕਰਿਆ ਕਰੋ ਦੂਜੇ ਦੀਆਂ ਨਾ ਲੱਤਾਂ ਖਿੱਚਿਆ ਕਰੋ ਹਾਂ ਬਿਲਕੁਲ ਜੀ ਤੁਸੀਂ ਲੱਖਾ ਤੁਸੀਂ ਨਹੀਂ ਬਾਕਸਿਆ ਅਨਮੋਲ ਪਾਤਰਾ ਤੁਸੀਂ ਨਹੀਂ ਬਾਕਸਿਆ ਗੁਰਪ੍ਰੀਤ ਤੁਸੀਂ ਨਹੀਂ ਬਾਕਸਿਆ ਓਏ ਪਹਿਲਾਂ ਜੀ ਐਂ ਕਰਦਾ ਸੀ ਪਹਿਲਾਂ ਦਾ ਛੱਡੋ ਹਾਂ ਜਿਹੜਾ ਸਾਧੂ ਸੰਤ ਦਾ ਸਾਰੇ ਬਦਮਾਸ਼ ਸੀ ਪਹਿਲਾਂ ਪਹਿਲਾਂ ਐਂਡ ਤੇ ਬਣਦਾ ਮੱਛੀ ਹਾਂ ਪੱਥਰ ਚੱਟ ਕੇ ਮੁੜਦੀ ਐ ਪਹਿਲਾਂ ਨਹੀਂ ਮੁੜਦੀ ਹਾਂ ਜੋ ਉਦੋਂ ਉਹਨੂੰ ਪਤਾ ਲੱਗ ਜਾਂਦਾ ਵੀ ਇਹ ਤੂੰ ਥੱਲੇ ਕੱਖ ਨਹੀਂ ਕੱਖ ਨੀਗਾ ਬੱਸ ਇਹ ਐਂਡ ਐ ਚਲੋ ਤਾਂ ਹਾਂ ਉੱਤੇ ਉੱਤੇ ਢੇੜੇ ਕੱਢਦੇ ਆਂ ਇੱਥੇ ਕੀ ਲੈਣਾ ਕੰਮ ਹੀ ਕੋਈ ਨਹੀਂ ਹਾਂ ਬਿਲਕੁਲ ਜੀ ਠੀਕ ਹੈ ਨਾ ਇਸ ਕਰਕੇ ਸਾਧੂ ਸੰਤ ਵੀ ਉਹੀ ਬਣਦਾ ਜਿਹੜਾ ਸਾਰੀ ਦੁਨੀਆ ਦੇਖ ਲੈਂਦਾ ਹਾਂ ਬਿਲਕੁਲ ਇਹ ਦੇਖਿਆ ਹੀ ਕੋਹ ਨਹੀਂ ਉਹ ਕਹਦਾ ਸੰਤ ਬਣੂ ਹੂੰ ਉਹ ਤਾਂ ਪੈਸੇ ਜੋਂ ਨਹੀਂ ਨਿਕਲਦਾ ਪੈਸੇ ਜੋਂ ਨਹੀਂ ਨਿਕਲਦਾ ਸਹੀ ਗੱਲ ਹੈ ਪੈਸੇ ਜੋਂ ਨਿਕਲਣਾ ਬਹੁਤ ਵੱਡੀ ਗੱਲ ਹੈ ਹਾਂ ਜੇ ਮੈਂ ਤੈਨੂੰ ਪੈਸੇ ਦੇਵਾਂ ਤੇ ਤੂੰ ਗਾਂ ਲਾਉਣੇ ਆ ਇਹ ਬਹੁਤ ਔਖਿਆ ਲਾਉਣੇ ਬਿਲਕੁਲ ਜੀ ਤੇਰੇ ਅਰਕ ਨੂੰ ਐ ਹੁੰਦਾ ਇੰਨੇ ਬਣ ਕੇ ਰੱਖ ਲਾ ਰੱਖ ਲਾ ਕੱਲ ਤੋਂ ਲਾਵਾਂਗੇ ਜੀ ਕੱਲ ਤੋਂ ਲਾਵਾਂ ਪਰ ਰੱਖ ਲੇਗਾ ਫਿਰ ਉਹ ਨਹੀਂ ਰੱਖਣ ਦਿੰਦਾ ਖਾਸ ਹਾਂ ਉਹ ਦੁੱਗਣੇ ਕੱਢੂਗਾ ਉਹ ਕੋਈ ਨਾ ਖਰਚ ਆ ਗਿਆ ਤਾਂ ਆ ਗਿਆ ਤੂੰ ਉਹਨੇ ਨਜਾਂਬੇ ਕਿਵੇਂ ਹਾਂ ਹਾਂ ਸਾਨੂੰ ਸੌ ਆ ਸੌ ਹਾਂ ਜੇ 110 ਤੋਂ ਤਾਂ ਤੋਂ ਵੀ ਪੈਸੇ ਲੈ ਆ ਕਿਤੇ 1 ਰੁਪਿਆ ਜਾਮਾ ਕਰਿਆ ਹੋਵੇ ਬਿਲਕੁਲ ਨਹੀਂ ਸੌ ਆ ਜੇ 1 ਰੁਪਿਆ ਕਿਤੇ ਆਪਦੇ ਕੰਮ ਤੇ ਲਾਇਆ ਹੋਵੇ ਕਾ ਪਿਆ ਸਾਡਲ ਲੈ ਲਿਆ ਉਹ ਬੇ ਹੰਦ ਸੀ ਆਈ ਲੈ ਲਿਆ ਨਾ ਹਾਂ ਹਾਂ ਕੱਖਣੀ ਗੱਡੀ ਦੇ ਪੈਸੇ ਦੇਣੇ ਆ ਹਾਂ ਦੇਣੇ ਆ ਕਾਰ ਲੈਣੀ ਆ ਆਪਦੇ ਆਪ ਤੇ ਹੁਣ ਅਸੀਂ ਛੋਟੀ ਜੀ ਲੈਣੀ ਆ 1 ਲੱਖ 8000 ਦੀ ਹਾਂ ਕਿਉਂਕਿ ਜਿੰਨੇ ਕ ਆਪ ਨੂੰ ਆਉਂਦੇ ਉਹਨੇ ਕਾਲੀ ਲਵਾਗੇ ਉਹਨੇ ਕਾਲੀ ਲਾ ਕਾਰ ਨੂੰ ਸੌਦਾ ਕਰ ਲੈਣਾ ਬੈਗ ਨਾਲ ਲੈ ਲੈਣੀ ਆ ਅਸੀਂ ਆਪਦੇ ਹੁਣ ਜਾਣਾ ਤੇ ਉਹ ਢੋਰੀ ਜੀ ਚੱਲੀ 30000 ਸਾਨੂੰ ਸਸਤੀ ਮਿਲਦੀ ਆ 1,20,000 ਚ ਪੈਣੀ ਆ ਉਹ ਲੈ ਕੇ ਅਜ ਨੂੰ ਨੇ ਜੰਟਾ ਟਾਈਮ ਪਾਸ ਕਰਨਾ ਨਹੀਂ ਕਰਨਾ ਸਹੀ ਗੱਲ ਇਹਦੇ ਪੈਸੇ ਆ ਕੇ ਵੱਡੀ ਲੈ ਲਾਂਗੇ ਹਾਂ ਵੱਡੀ ਲੈ ਲਾਂਗੇ ਬਿਲਕੁਲ ਠੀਕ ਹੈ ਨਾ ਕੰਮ ਉਹ ਕਰੋ ਜਿਹੜਾ ਲੋਕਾਂ ਨੂੰ ਚੰਗਾ ਲੱਗੇ ਪਤਾ ਨਹੀਂ ਕਿ ਤੇ ਬਹਿਲੇ ਬੈਠੇ ਰਹਿੰਦੇ ਤੁਸੀਂ ਕਮੈਂਟ ਪਾਉਣ ਨੂੰ ਹਾਂ ਆਪ ਕੁਝ ਕਰਨਾ ਨਹੀਂ ਬਾਬਾ ਜੀ ਇਹਨਾਂ ਨੇ ਗੱਲਾਂ ਕਰ ਲਿਆ ਹੁੰਦੇ ਆ ਬੱਸ ਅਮਰ ਦੇਰੋਂ ਆਪੇ ਵੀ ਕੋਈ ਪ੍ਰੰਤੂ ਮੈਨੂੰ ਤਾਂ ਵੀ ਉਹ ਦੂਜਾ ਅਮਰਪਾਲ ਉੱਠਿਆ ਉਹਦੇ ਵੀ ਤੁਹਾਡੀ ਖੇਤੂ ਪ੍ਰਾਪਤੀ ਹੈ ਹੈ ਕਿਸੇ ਨੂੰ ਤਾਂ ਬਚਦੇ ਹੋ ਯਾਰ ਆਹਾਂ ਇਹ ਦੀਪ ਸਿੱਧੂ ਤੇ ਵੀ ਖੇਤੂ ਪ੍ਰਾਪਤੀ ਹੈ ਸਿੱਧੂ ਮੂਸੇਵਾਲੇ ਤੇ ਵੀ ਖੇਤੂ ਪ੍ਰਾਪਤੀ ਹੈ ਸਭ ਤੇ ਖੇਤੂ ਪ੍ਰਾਪਤੀ ਹੈ ਆਇ ਨਹੀਂ ਕਰੀਦਾ ਹੁੰਦਾ ਰੱਬ ਸਭ ਨੂੰ ਮੌਕਾ ਦਿੰਦਾ ਰੱਬ ਹਾਂ ਸੇਵਾ ਕਰਨ ਦਾ ਹਾਂ ਤੇ ਸਾਰਿਆਂ ਦਾ ਬਣ ਕੇ ਰਹਿਦਾ ਹੁੰਦਾ ਬਿਲਕੁਲ ਜੀ ਠੀਕ ਹੈ ਨਾ ਅਜਾ ਆਪਾਂ ਬਿਮਾਰ ਕਰਕੇ ਭਰਾ ਦਵਾਈ ਲਈ ਕਰਕੇ ਡਾਕਟਰ ਨੇ ਮਨਾ ਕਰਾਇਆ ਸੀ ਵੀ ਜ਼ੋਰ ਨਹੀਂ ਲਾਉਣਾ ਤਾਂ ਕਰਕੇ ਵੀਡੀਓ ਛੋਟੀ ਪਾਈ ਆ ਹਾਂ ਤੇ ਵੀਰ ਬਣ ਕੇ ਉਹਨੂੰ ਕਬੂਲ ਕਰਿਓ ਇਹਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ ਕਿਉਂਕਿ ਜਿਹੜੀ ਰੀਚ ਆਪਣੀ ਉਹ ਡਾਊਨ ਨਾ ਆਵੇ ਹਾਂ ਕਾਲਤਾ ਕਪਾ ਸੈੱਟ ਹੋ ਜਾਗੇ ਪਰ ਸੋ ਨੂੰ ਫਿਰ ਵੀਡੀਓ ਬਿਲਕੁਲ ਪ੍ਰੋਪਰ ਪਾਵਾਂਗੇ ਸਹਾਵਾਂਗੇ ਸਾਰਾ ਕੁਝ ਕਰਾਂਗੇ ਠੀਕ ਹੈ ਜੀ ਜੀ ਬਿਲਕੁਲ ਜੀ ਤੇ ਜੇ ਕੋਈ ਚਾਨੀਮਾ ਸਾਹਿਬ ਤੋਂ ਬੋਲਿਆਗਾ ਤਾਂ ਮਾਫ ਚੱਕ ਕਰ ਦਿਓ ਮੈਨੂੰ ਹਾਂ ਜੀ ਤੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ